ਬੱਚਿਆਂ ਨੂੰ ਪੁੱਛ ਲੈ ਬੱਚੇ ਕੀ ਕਹਿੰਦੇ। ਜੇ ਬੱਚੇ ਪਾਰਕ ਦੇ ਕੋਲ ਪਹੁੰਚ ਗਏ ਆ ਤੇ ਹੁਣ ਆਪਾਂ ਜਾ ਰਹੇ ਆ ਜੀ। ਓਨੇ ਦੀ ਸਬਜ਼ੀ ਨਹੀਂ ਆਈ ਜਿੰਨੇ ਦੀ ਬੱਚੇ ਚੀਜ਼ ਬਣਾਓ ਨਾ। ਮਟਰ ਵੀ ਪਏ ਹੋਏ ਆ, ਮਟਰ ਪਾ ਕੇ ਭੜਥਾ ਬਣ ਜਾਊਗਾ, ਗਿਰ ਨਾ ਜਾ ਹੋ ਸਕਦਾ ਕਦੀ ਬਾਹਰ ਆਈਏ ਤੇ ਖਾਲੀ ਅਸੀਂ ਚਲੇ ਜਾਈਏ। ਸਬਜ਼ੀ ਲੈਣ ਜਾਂਦੇ ਵੇ ਆ ਰੋਡ ਤੋਂ। ਇਹ ਵਾਲੇ ਬੋਲ ਰਹਾ ਆ ਲੈ ਫੜ, ਚਲੋ।
ਮੰਮਾ ਇਹ ਪੇਟ ਮਾਰਨਾ ਹੀ ਆਵਾ।
ਸਬਜ਼ੀ ਕੀ ਬਣਾ ਰਹੀ ਹੈ?
ਆਲੂ ਬੈਂਗਣ।
ਹੈ?
ਆਲੂ ਬੈਂਗਣ।
ਮੇਰੀ ਮੈਂ
ਹੈ ਤੂੰ ਤੇ ਕਹਿੰਦਾ ਮੈਂ ਖਾਣਾ ਨਹੀਂ, ਖਾਣਾ ਨਹੀਂ।
ਨਹੀਂ।
ਮੈਨੂੰ ਇਦਾਂ ਕਰਿਓ ਫਿਰ। ਹਾਂਜੀ ਜੀ, ਸ਼ਾਮ ਹੋ ਗਈ ਹੈ ਤੇ ਟਾਈਮ ਵੀ ਕਰੀਬ ਕਰੀਬ ਸੱਤ ਵੱਜ ਗਏ ਆ ਤੇ ਘਰ ਰੋਟੀ ਸਬਜ਼ੀ ਦੀ ਤਿਆਰੀ ਹੋ ਰਹੀ ਹੈ। ਤੇ ਆਹ ਦੇਖੋ ਬੈਂਗਣ ਕਿੰਨੇ ਸੋਹਣੇ ਪਏ ਹੋਏ ਤੇ ਆਲੂ ਕੱਟੇ ਜਾ ਰਹੇ। ਇਹ ਆ ਗਈ ਸਬਜ਼ੀ ਕੀ ਬਣਾ ਰਹੀ ਹੈ?
ਆਲੂ ਬੈਂਗਣ।
ਹੈ?
ਆਲੂ ਬੈਂਗਣ।
ਬੈਂਗਣ ਇੰਨੇ ਸੋਹਣੇ ਆ, ਬ- ਬ- ਆਲੂ ਬੈਂਗਣ ਨਾ ਨਾ ਬਣਾਓ। ਆਹ ਕਿੰਨੇ ਸੋਹਣੇ ਬੈਂਗਣ, ਭੜਥਾ ਭੜਥਾ ਬਣਾਓ ਨਾ।
ਨਹੀਂ ਨਹੀਂ।
ਮਟਰ ਵੀ ਪਏ ਹੋਏ ਆ, ਮਟਰ ਪਾ ਕੇ ਭੜਥਾ ਬਣ ਜਾਊਗਾ, ਗਿਰ ਨਾ ਜਾਵੇ। ਹੈ ਭੜਥਾ ਬਣਾਓ।
ਨਹੀਂ ਨਹੀਂ, ਹੁਣ ਆਲੂ ਕੱਟੇ ਗਏ, ਆਲੂ ਬੈਂਗਣ ਹੀ ਬਣਾਉਣੇ ਆ। ਦੋ ਦੋ ਸਬਜ਼ੀਆਂ ਨਹੀਂ ਬਣਨੀਆਂ ਹੁਣ।
ਦੋ ਦੋ ਸਬਜ਼ੀਆਂ ਯਾਰ, ਇਹ ਬੈਂਗਣ ਪਤਾ ਕਿਉਂ ਲਏ ਸੀਗੇ? ਤਾਂ ਕਿ ਭੜਥਾ ਬਣ ਸਕੇ। ਮਟਰ ਵੀ ਤਾਂ ਹੀ ਲਿਆਂਦੇ ਸੀਗੇ, ਭੜਥੇ 'ਚ ਪਾਉਣ ਲਈ ਮਟਰ ਲਿਆਂਦੇ ਆ। ਆਲੂ ਬੈਂਗਣ ਨਹੀਂ ਖਾਣੇ, ਸਵਾਦ ਨਹੀਂ ਲੱਗਦੇ।
ਹੁਣ ਆਲੂ ਕੱਟੇ ਗਏ ਆ, ਹੁਣ ਬੈਂਗਣ ਆਲੂ ਹੀ ਬਣਨੇ ਆ।
ਤੇ ਆਲੂ ਅਲੱਗ ਬਣਾ ਲਓ ਨਾ, ਜਿਹੜੇ ਆਲੂ ਕੱਟੇ ਗਏ ਆ ਉਹਨੂੰ ਸੁੱਕੇ ਆਲੂ ਅਲੱਗ ਬਣਾ ਲਓ। ਹੈਂ?
ਨਹੀਂ ਨਹੀਂ, ਬੈਂਗਣ ਆਲੂ ਬਣਾਉਣੇ ਹੁਣ। ਟਾਈਮ ਵੀ ਬਹੁਤ ਹੋਇਆ ਪਿਆ, ਹੁਣ ਆਲੂ ਬੈਂਗਣ ਹੀ ਬਣਾ ਲੈਣ ਦੋ।
ਹੈਲਪ ਕਰਾ ਦਿੰਨੇ ਆ, ਬਹੁਤੀ ਗੱਲ ਆ।
ਨਹੀਂ ਨਹੀਂ।
ਯਾਰ ਆਲੂ ਬੈਂਗਣ ਨਹੀਂ ਫਿਰ ਮੈਂ ਖਾਣੇ, ਫਿਰ ਕੋਈ ਹੋਰ ਬਣਾ ਲਓ। ਇਦਾਂ ਕਰ, ਬੱਚਿਆਂ ਨੂੰ ਪੁੱਛ ਲੈ ਬੱਚੇ ਕੀ ਕਹਿੰਦੇ। ਜੇ ਬੱਚੇ ਕਹਿਣਗੇ ਆਲੂ ਬੈਂਗਣ ਤੇ ਆਲੂ ਬੈਂਗਣ ਬਣਾ ਲਈ, ਜੇ ਬੱਚੇ ਕਹਿਣਗੇ ਭੜਥਾ ਭੜਥਾ ਬਣਾ ਲਈ, ਠੀਕ ਹੈ? ਆਹੋ ਠੀਕ ਆ ਗੱਲ, ਬੱਚਿਆਂ ਨੂੰ ਪੁੱਛ ਲੈਂਦੇ, ਜੋ ਬੱਚੇ ਕਹਿਣਗੇ ਉਹ ਬਣਾ ਲਾਂਗੇ। ਸਾਡੀ ਤਾਂ ਸੁਣਨੀ ਨਹੀਂ ਕਦੀ। ਇਹ ਹਰਸ਼ਿਤਾ, ਹਰਸ਼ਿਤਾ ਇੱਧਰ ਆ, ਮੇਰੀ ਗੱਲ ਸੁਣ ਪੁੱਤ, ਇੱਧਰ ਆ।
ਆਈ। ਆਇਆ।
ਹਾਂ ਬੁਲਾਇਆ ਪੁੱਤ, ਮੇਰੇ ਵੱਲ ਦੇਖ ਬੱਲੇ, ਇੱਕ ਗੱਲ ਦਾ ਜਵਾਬ ਦੇ, ਇੱਕ ਗੱਲ ਦਾ ਜਵਾਬ ਦੇ। ਤੂੰ ਭੜਥਾ ਖਾਣਾ ਕਿ ਆਲੂ ਬੈਂਗਣ ਖਾਣੇ?
ਆ ਭਰਥਾ।
ਭੜਥਾ ਪੱਕੀ ਨਾ?
ਹਾਂ।
ਹਾਂਜੀ ਮੈਡਮ ਜੀ, ਭੜਥਾ ਕਹਿ ਰਿਹਾ।
ਇੱਕ ਵਾਰੀ ਦੁਬਾਰਾ ਪੁੱਛੋ ਇਹਨੂੰ।
ਹਾਂਜੀ ਦੁਬਾਰਾ ਪੁੱਛ ਲਓ, ਕੀ ਕਿਹਾ?
ਆਲੂ ਬੈਂਗਣ।
ਓ ਹੁਣੇ ਤੂੰ ਭੜਥਾ ਕਿਹਾ।
ਨਹੀਂ, ਆਲੂ ਬੈਂਗਣ।
ਸਾਰੇ ਹੀ ਮਿਲੇ ਹੋਏ ਆ, ਸਾਡੀ ਤਾਂ ਚੱਲਣੀ ਨਹੀਂ। ਸਾਰੇ ਹੀ ਮਿਲੇ ਹੋਏ ਆ, ਸਾਰੇ ਹੀ ਮਿਲੇ ਹੋਏ ਆ। ਜਿੰਨਾ ਮਰਜ਼ੀ ਬਣਾ ਲਓ, ਫਿਰ ਮੈਂ ਕੀ ਕਹਿ ਸਕਦਾ ਵਾਂ। ਮੈਨੂੰ ਇੱਦਾਂ ਕਰਿਓ ਫਿਰ, ਮੈਂ ਆਲੂ ਬੈਂਗਣ ਤਾਂ ਨਹੀਂ ਖਾਣੇ, ਮੈਂ ਫਿਰ ਦੱਸ ਦਿੰਦਾ ਮੈਂ ਕੀ ਖਾਣਾ। ਠੀਕ ਘਰਦਿਆਂ ਨੇ ਤੇ ਆਲੂ ਬੈਂਗਣ ਰੱਖ ਵੀ ਲਏ ਆ ਤੇ ਬਸ ਬਣ ਜਾਣੇ ਹੋਰ ਦਸ ਪੰਦਰਾਂ ਮਿੰਟ 'ਚ। ਆਪਾਂ ਤਾਂ ਖਾਣਾ ਹੀ ਨਹੀਂ। ਆਪਾਂ ਹੁਣ ਕਿੱਥੇ ਚੱਲੇ ਆ? ਘਰਦਿਆਂ ਨੂੰ ਕਿਹਾ, ਮੈਂ ਕਿਹਾ ਮੈਂ ਦੋ ਮਿੰਟ ਇੱਕ ਚੱਕਰ ਲਾ ਕੇ ਆਇਆ, ਪਰ ਆਪਾਂ ਉੱਦਾਂ ਚੱਲੇ ਆ ਜੀ ਆਪਣੇ ਲਈ ਕੋਈ ਸਬਜ਼ੀ ਲੈਣ। ਬਾਕੀ ਦੇਖਦੇ ਆ ਢਾਬੇ ਜਾ ਕੇ ਕਿਹੜੀ ਸਬਜ਼ੀ। ਆਲੂ ਬੈਂਗਣ ਨਹੀਂ ਯਾਰ ਖਾਣੇ, ਦਿਲ ਨਹੀਂ ਕਰ ਰਿਹਾ ਖਾਣ ਦਾ। ਉੱਦਾਂ ਮੈਂ ਖਾ ਲੈਂਦਾ ਪਰ ਅੱਜ ਦਿਲ ਨਹੀਂ ਹੈਗਾ ਖਾਣ ਦਾ, ਪਤਾ ਨਹੀਂ ਕਿਉਂ। ਤੇ ਢਾਬੇ ਚੱਲੇ ਆ, ਢਾਬੇ ਜਾ ਕੇ ਦੇਖਦੇ ਆ ਉੱਥੇ ਕਿਹੜੀ ਕਿਹੜੀ ਸਬਜ਼ੀ ਹੈਗੀ ਤੇ ਸਬਜ਼ੀ ਲੈ ਕੇ ਆਉਂਦੇ ਆ ਤੇ ਉਹ ਸਬਜ਼ੀ ਨਾਲ ਰਾਤੀ ਡਿਨਰ ਕਰਾਂਗੇ, ਨਹੀਂ ਤਾਂ ਅੱਜ ਡਿਨਰ ਦੀ ਛੁੱਟੀ ਹੋ ਜਾਣੀ ਹੈ। ਠੀਕ ਹੈ ਜੀ, ਚਲਦੇ ਆ, ਬਣੇ ਰਹੀਓ ਸਾਡੇ ਨਾਲ। ਚੱਲੇ ਆ, ਢਾਬੇ ਚੱਲੇ ਆ, ਸਬਜ਼ੀ ਲੈ ਕੇ ਆਉਂਦੇ ਆ। ਵਾਸੂ ਵੀ ਸਾਡੇ ਨਾਲ ਚੱਲਾ। ਵਾਸੂ, ਦਰਵਾਜ਼ਾ ਖੋਲ, ਬੁਲਟ ਕੱਢੀਏ।
हाँ जी। गया।
ਟਾਈਮ ਪਤਾ ਕਿੰਨਾ ਹੋ ਗਿਆ? ਸਾਢੇ ਅੱਠ ਨੌ ਵੱਜ ਗਏ।
हेलो पापा, चलो चलते हैं।
ਹਰਸ਼ਿਤਾ, ਤੂੰ ਵੀ ਆ ਜਾ ਮੇਰੇ ਨਾਲ।
ठीक है ठीक है, चलते हैं।
ਆ ਜਾਓ। ਹਰਸ਼ਿਤਾ ਅੰਦਰ ਗਿਆ, ਤੂੰ ਕਹ ਮੈਂ ਪਾਪਾ ਦੇ ਨਾਲ ਜਾ ਰਹੀ ਹਾਂ ਤੇ ਅੰਦਰ ਕਹਿ ਕੇ ਆ ਜਾ। ਜਾ ਮੇਰਾ ਪੁੱਤ, ਅੰਦਰ ਗਿਆ, ਠੀਕ ਹੈ, ਜਾ ਗਿਆ। ਤੂੰ ਕਿਹਾ ਕਿ ਮੈਂ ਪਾਪਾ ਨਾਲ ਜਾ ਰਹੀ ਹਾਂ, ਠੀਕ ਹੈ। ਵਾਸੂ, ਚੱਲ ਚਲੀਏ ਸਬਜ਼ੀ ਲੈਣ, ਠੀਕ ਹੈ।
हाँ जी। हाँ हाँ जी, मैं नहीं आनी।
ਕੀ ਨਹੀਂ ਖਾਣੀ?
ਆਲੂ ਆਲੂ ਬੈਂਗਣ।
ਆਲੂ ਬੈਂਗਣ ਨਹੀਂ ਖਾਣੇ? ਹੁਣ ਇਹਦੇ ਤੂੰ ਮੰਮਾ ਸਾਹਮਣੇ ਕਹਿੰਦਾ ਪਿਆ ਸੀ ਮੈਂ ਖਾ ਲੈਣੇ ਆ।
ਮੰਮਾ ਇਹ ਪੇਟ ਮਾਰਨਾ ਹੀ ਆਵਾਂ।
ਮੰਮਾ ਨੇ ਮਾਂ ਮਾਂ ਦਾ ਡਰ, ਮਾਂ ਦੀ ਮਾਰ ਦਾ ਡਰ ਹਰ ਇੱਕ ਨੂੰ ਹੁੰਦਾ ਨਾ। ਤੇ ਮੰਮਾ ਨੇ ਕੀ ਕਹਿੰਦਾ, ਖਾ ਕੁੰਡਾ ਲਾ ਲਓ। ਤੇ ਫੇਰ ਤੇ ਹੁਣ ਤੇਰੇ ਲਈ ਵੀ ਲਿਆਵਾਂ ਮੈਂ।
ਹਾਂਜੀ।
ਸ- ਕਿ- ਕਿਹੜੀ ਸਬਜ਼ੀ ਲਈਏ? ਮੈਂ ਤਾਂ ਮਿਕਸ ਸਬਜ਼ੀ ਲੈਣੀ ਜੇ ਉੱਥੇ ਹੋਈ।
ਮੈਂ ਦੀ ਮਿੱਠੀ ਸਬਜ਼ੀ।
ਪੱਕਾ?
ਹਾਂਜੀ।
ਜੇ ਉਹ 'ਚ ਮਿਰਚਾਂ ਹੋਈਆਂ ਬਾਹਰ ਵਾਲੀ ਸਬਜ਼ੀ 'ਚ?
ਮੈਂ ਹੀ ਆਣਾ।
ਖਾ ਲੇਗਾ?
ਹਾਂਜੀ।
ਕਹਿੰਦਾ ਮੈਂ ਉਦੋਂ ਕਿਹਾ ਸੀ ਆਲੂ ਬੈਂਗਣ ਖਾਣੇ, ਇਹਨੂੰ ਵੀ ਪੁੱਛਿਆ ਨਾ, ਬਾਅਦ ਵਿੱਚ ਉਹ ਸ਼ਾਇਦ ਰਿਕਾਰਡ ਨਹੀਂ ਹੋਇਆ ਹੋਣਾ। ਤੇ ਕਹਿੰਦਾ ਮੈਨੂੰ ਤਾਂ ਬਹੁਤ ਸਵਾਦ ਲੱਗਦੇ ਮੰਮਾ, ਆਲੂ ਬੈਂਗਣ ਬਣਾਓ, ਮੈਂ ਨਹੀਂ ਭੜਥਾ ਖਾਂਦਾ, ਆਲੂ ਬੈਂਗਣ ਬਣਾਓ। ਹੈ ਹੈ ਉਹ ਉਦੋਂ ਤੂੰ ਕਹਿੰਦਾ ਆਲੂ ਬੈਂਗਣ ਬਣਾਓ, ਹੁਣ ਤੂੰ ਕਹਿੰਦਾ ਬਾਹਰ ਆ ਕੇ ਕਹਿੰਦਾ ਨਹੀਂ ਤਾਂ ਮੰਮਾ ਨੇ ਮਾਰਨਾ ਸੀ। ਮਾਂ ਦੀ ਡਾ ਮਾਰ ਦਾ ਡਰ ਸਾਰਿਆਂ ਨੂੰ ਹੁੰਦਾ ਨਾ। ਤੇ ਆਹ ਦੇਖੋ, ਆਹ ਵਾਸੂ ਚੱਲਾ ਸਾਡੇ ਨਾਲ, ਆ ਬਾਈਕ ਤੇ ਲੱਗਾ ਹੋਇਆ ਦੁਰ ਦੁਰ ਕਰ। ਤੇ ਆਹ ਹਰਸ਼ਿਤਾ ਵੀ ਨਾਲ ਹੀ ਚੱਲੀ ਹੈ। ਮੈਨੂੰ ਇਹ ਗੱਲ ਦੱਸ, ਤੂੰ ਪਹਿਲੇ ਭੜਥਾ ਗਿਆ, ਚੱਲ ਵਾਸੂ ਨੇ ਤੇ ਪਹਿਲੇ ਹੀ ਕਹਿਤਾ ਮੈਂ ਆਲੂ ਬੈਂਗਣ ਖਾਊਂਗਾ।
ਹਾਂਜੀ।
ਤੂੰ ਪਹਿਲੇ ਭੜਥਾ ਗਿਆ, ਬਾਅਦ ਚ ਤੂੰ ਕਿਹਾ ਜੀ ਨਹੀਂ ਮੈਨੂੰ ਆਲੂ ਬੈਂਗਣ ਦੇ ਦਿਓ, ਹਨਾ?
ਹਾਂਜੀ।
ਤੂੰ ਵੀ ਮੈਨੂੰ ਲੱਗ ਗਿਆ ਇਹ ਮਾਰ ਦੀ ਡਰ ਤੋਂ ਗਿਆ ਨਾ।
ਹਾਂਜੀ।
ਤੇ ਹੁਣ ਕੀ ਖਾਊਂਗੀ ਜੇ ਮੈਂ ਸਬਜ਼ੀ ਲੈਣ ਚੱਲਾਂ, ਕਿਹੜੀ ਖਾਊਂਗੀ?
दोनों थोड़ी थोड़ी खा लेंगे।
ਹੈਂ?
दोनों थोड़ी थोड़ी खाएंगे।
ਦੋਨੋਂ ਖਾ- ਆਲੂ ਬੈਂਗਣ ਖਾ ਲੇਂਗੀ?
खा लेंगे।
ਇਹ ਤਾਂ ਕਹਿੰਦਾ ਮੈਂ ਖਾਣਾ ਨਹੀਂ।
ਮੈਂ ਨਹੀਂ ਮੈਂ
ਹੈ, ਤੂੰ ਤਾਂ ਕਹਿੰਦਾ ਮੈਂ ਖਾਣਾ ਨਹੀਂ, ਖਾਣਾ ਨਹੀਂ।
ਨਹੀਂ ਆਣਾ।
ਤੇ ਜੇ ਮਾਂ ਨੇ ਕਿਹਾ ਖਾ ਫੇਰ?
ਮੈਂ ਨਹੀਂ ਆਣਾ, ਮੈਂ ਬੋਲ ਦੂੰਗਾ।
ਤੇ ਤੂੰ ਖਾ ਲੇਂਗੀ?
खा लूंगी थोड़े से।
ਆਪਾਂ ਤਾਂ ਨਹੀਂ ਖਾਣਾ, ਆਪਾਂ ਤੇ ਹੁਣ ਚੱਲਦੇ ਆਂ। ਚਲੋ ਜੀ, ਆ ਬੁਲਟ ਤੇ।
ਮੈਂ ਨਹੀਂ ਆਣਾ। ਹਾਂ, ਚਲੋ।
ਚਲੋ। ਹਾਂਜੀ ਜੀ, ਜਾਣੇ ਪਏ ਆ ਸਬਜ਼ੀ ਲੈਣ, ਹਰਸ਼ਿਤਾ ਵੀ ਨਾਲ ਏ, ਜਾਣੇ ਪਏ ਆ। ਆਹ ਦੇਖੋ ਉਹੀ ਪਾਰਕ ਜਿਹੜੀ ਤੁਹਾਨੂੰ ਦਿਖਾਨਾ ਹੁੰਨਾ ਵਾ, ਆ ਪਾਰਕ ਦੇ ਕੋਲ ਪਹੁੰਚ ਗਏ ਆ। ਤੇ ਹੁਣ ਆਪਾਂ ਜਾ ਰਹੇ ਆ ਜੀ ਸਬਜ਼ੀ ਲੈਣ, ਜਾਣੇ ਪਏ ਆ ਜੀ, ਸਬਜ਼ੀ ਲੈਣ ਜਾਣੇ ਪਏ ਆ ਰੋਡ ਤੋਂ ਬਿਲਕੁਲ।
ਮੇਰੇ ਤੋਂ ਨੀ ਡਰ ਲੱਗਦਾ ਹੈ?
नहीं।
ਮੇਰੇ ਤੋਂ ਨੀ ਲੱਗਦਾ? ਮਾਂ ਦੀ ਤੋਂ ਵੀ ਸਾਰੇ ਡਰਦੇ ਆ, ਹੈਨਾ? ਚਲੋ ਮੁੜੀਏ।
मना मना।
ਚੱਲ ਚੱਲ, ਚਲੋ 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 ਚਲੋ, ਸਬਜ਼ੀ ਨਾ ਨਾ ਖਤਮ ਹੋ ਜੇ। ਤਾਂ ਹੋ ਸਕਦਾ ਕਦੀ ਬਾਹਰ ਆਈਏ ਤੇ ਖਾਲੀ ਅਸੀਂ ਚਲੇ ਜਾਈਏ। ਆਹ ਦੇਖੋ, ਬੱਚੇ ਕਹਿੰਦੇ ਲੈਣੀ ਹੈ ਚੀਜ਼। ਹਾਂ, ਲੈ ਲੈ ਫਿਰ। ਕਹਿੰਦੇ ਜ਼ਿਆਦਾ ਨਹੀਂ ਲੈਣੀ, ਇੱਕ ਦੋ ਬਿਸਕੁਟ ਹੀ ਲੈਣੇ ਆ। ਕਿਹੜੇ ਲੈ ਰਹੇ ਆ? ਆ ਪੇ ਇਹ ਵਾਲੇ ਬੋਲ ਰਹਾ। ਆ ਲੈ ਫੜ, ਚਲੋ। ਹਾਂਜੀ ਜੀ, ਘਰ ਆ ਗਏ ਆ। ਗਏ ਸੀਗੇ ਸਬਜ਼ੀ ਲੈਣ ਲਈ, ਓਨੇ ਦੀ ਸਬਜ਼ੀ ਨਹੀਂ ਆਈ ਜਿੰਨੇ ਦੀ ਬੱਚੇ ਚੀਜ਼ ਲੈ ਆਏ ਆ। ਸਬਜ਼ੀ ਵੀ ਮਹਿੰਗੀ ਪੈ ਗਈ ਅੱਜ, ਇੰਨਾ ਚੰਗਾ ਮੈਂ ਆਲੂ ਬੈਂਗਣ ਹੀ ਖਾ ਲੈਂਦਾ। ਚਲੋ ਜੀ, ਜੋ ਵੀ ਸੀਗਾ ਬਲੌਗ ਵਿੱਚ ਤੁਹਾਨੂੰ ਸਾਰਾ ਦੱਸਤਾ। ਕਿ ਛੋਟਾ ਜਿਹਾ ਅੱਜ ਬਲੌਗ ਸੀਗਾ ਤੇ ਬਲੌਗ ਵਿੱਚ ਅਸੀਂ ਸੋਚਿਆ ਚਲੋ ਕੈਪਚਰ ਕਰਦੇ ਹਾਂ, ਤੁਹਾਡੇ ਨਾਲ ਗੱਲਾਂ ਸ਼ੇਅਰ ਕਰਦੇ ਹਾਂ। ਤੇ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਾ ਹੋਵੇਗਾ। ਜੇ ਵਧੀਆ ਲੱਗਾ ਤਾਂ ਚੈਨਲ ਨੂੰ ਇਹ ਰੈੱਡ ਕਲਰ ਦਾ ਸਬਸਕ੍ਰਾਈਬ ਆ ਰਿਹਾ ਨਾ, ਦੇਖੋ, ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ। ਤੇ ਕੱਲ੍ਹ ਫਿਰ ਮਿਲਦੇ ਹਾਂ ਇੱਕ ਨਵੇਂ ਬਲੌਗ 'ਚ। ਉਦੋਂ ਤੱਕ ਤੁਹਾਡੇ ਸਾਰਿਆਂ ਨੂੰ ਜੈ ਮਾਤਾ ਦੀ।